ਇਹ ਨੁਸਖਾ ਵੀਰ ਦਾ ਟਾਈਮ ਵੀ ਵਧਾਊਗਾ, ਵੀਰਜ ਗਾੜ੍ਹਾ ਵੀ ਕਰੂਗਾ ਤੇ ਉਹਦੇ ਨਸਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਵੀ ਚਲਾਊਗਾ। ਇਹਦੇ ਵਿੱਚ ਮੈਂ ਤੁੱਖ ਮਲੰਗਾ, ਤੁਲਸੀ ਦੇ ਬੀਜ, ਤਵਾਸੀਰ, ਜੈਫਲ, ਪਾਨ ਜੜ, ਬਾਹਮਣ ਲਾਲ, ਕੌਂਚ ਬੀਜ, ਗੰਡੋਏ, ਸਫੈਦ ਮੁਸਲੀ, ਇਹਦੇ ਵਿੱਚ ਮੈਂ ਤਾਂਬਾ ਭਸਮ ਪਾਊਂਗਾ। ਅੱਜ ਇਹ ਵੀਡੀਓ ਬਣਾਉਣ ਲੱਗਿਆ, ਜਿਹੜੇ ਵੀਰ ਭਰਾ ਕਹਿੰਦੇ ਆ ਵੀ ਹੱਥ ਰੱਸੀ ਕਰਕੇ ਸਾਡਾ ਕੰਮ ਬਿਲਕੁਲ ਡੈੱਡ ਹੋ ਗਿਆ, ਬਿਲਕੁਲ ਹੀ ਨਸਾਂ ਸਾਡੀਆਂ ਕੰਮ ਕਰਨਾ ਬੰਦ ਕਰ ਗਈਆਂ। ਉਹਨਾਂ ਦੀਆਂ ਨਸਾਂ ਕੰਮ ਕਰਨਾ ਬੰਦ ਕਿਉਂ ਕਰਦੀਆਂ ਨੇ? ਕਿਉਂਕਿ ਉਹਨਾਂ ਦੀਆਂ ਨਸਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਚੱਲਣਾ ਬੰਦ ਹੋ ਜਾਂਦਾ। ਬਲੱਡ ਸਰਕੂਲੇਸ਼ਨ ਚੱਲਣਾ ਬੰਦ ਕਿਉਂ ਹੁੰਦਾ ਵਾ? ਕਿਉਂਕਿ ਉਹਨਾਂ ਨੇ ਬਚਪਨ ਦੇ ਵਿੱਚ ਹੱਥ ਰੱਸੀ ਕਰ ਲਈ, ਹੱਥ ਰੱਸੀ ਕਰਕੇ ਹੋ ਗਿਆ। ਹਾਂ, ਕਈ ਡਾਕਟਰ ਜਾਂ ਕਈ ਵੈਦ ਇਦਾਂ ਦੇ ਨੇ ਜਿਹੜੇ ਕਹਿੰਦੇ ਆ ਵੀ ਹਾਂ, ਹੱਥ ਰੱਸੀ ਕਰਨੀ ਚਾਹੀਦੀ ਆ। ਅਸੀਂ ਵੀ ਕਹਿੰਦੇ ਯਾਰ ਕਰ ਲਓ, ਕੋਈ ਗੱਲ ਨਹੀਂ, ਕਿਉਂਕਿ ਜਦੋਂ ਹਾਰਮੋਨ ਐਕਟਿਵ ਹੁੰਦੇ ਆ ਜਾਂ ਜਿਹੜੇ ਮੁੰਡੇ ਨੇ ਜਾਂ ਯੰਗ ਏਜ ਦੇ ਲਾ ਲਓ ਜਾਂ ਥੋੜਾ ਯੰਗ ਏਜ ਤੋਂ ਥੱਲੇ ਲਾ ਲਓ, ਜਿਹੜੇ ਚੌਦਾਂ ਪੰਦਰਾਂ ਸਾਲ ਸੋਲਾਂ ਸਾਲ ਦੇ ਜਿਹੜੇ ਅੱਜ ਕੱਲ੍ਹ ਦੇਖਦੇ ਆ, ਵੀਡੀਓ ਦੇਖਦੇ ਆ ਜਾਂ ਕੋਈ ਉਹ ਇੰਸਟਾਗ੍ਰਾਮ ਜਾਂ ਕੁਝ ਵੀ ਚਲਾਉਂਦੇ, ਜਿੱਥੇ ਉਹਨਾਂ ਨੇ ਕੁਝ ਅਸ਼ਲੀਲ ਵੀਡੀਓ ਦੇਖੀਆਂ ਨੇ, ਉਹਨਾਂ ਦੇ ਹਾਰਮੋਨ ਵੀ ਐਕਟਿਵ ਹੁੰਦੇ ਆ, ਉਹਨਾਂ ਦਾ ਵੀ ਮਨ ਕਰਦਾ, ਦਿਲ ਕਰਦਾ, ਫਿਰ ਉਹ ਜਾ ਕੇ ਹੱਥ ਰੱਸੀ ਕਰਦੇ ਆ। ਇਹਦੇ ਵਿੱਚ ਗਲਤੀ ਇੱਕ ਹੋਰ ਉਹਨਾਂ ਦੇ ਮਾਂ ਪਿਓ ਦੀ ਵੀ ਆ ਜਾਂ ਆਪਾਂ ਕਹਿ ਸਕਦੇ ਆ ਵੀ ਉਹਨਾਂ ਨੂੰ ਸਿਖਾਉਣ ਵਾਲਿਆਂ ਦੀ ਵੀ ਆ, ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਸਿਖਾਉਂਦੇ ਨਹੀਂ ਹੈਗੇ। ਹੱਥ ਰੱਸੀ ਕਰਦੇ ਹੋ, ਕਰ ਲਓ, ਕੋਈ ਗੱਲ ਨਹੀਂ, ਪਰ ਉਹਨੂੰ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਵਾ। ਤਰੀਕਾ ਮੈਂ ਤੁਹਾਨੂੰ ਲਾਈਵ ਵੀਡੀਓ ਦੇ ਵਿੱਚ, ਇਸ ਵੀਡੀਓ ਦੇ ਵਿੱਚ ਨਹੀਂ ਦੱਸੂਗਾ। ਤੁਸੀਂ ਜੇ ਉਹ ਉਹਦੇ ਬਾਰੇ ਪੁੱਛਣਾ ਜਾਂ ਤੁਹਾਡੇ ਬੱਚੇ ਅੱਗੇ ਦੀ ਅੱਗੇ ਜਿਹੜੇ ਇਹ ਚੀਜ਼ ਕਰਦੇ ਨੇ, ਕਿਉਂਕਿ ਹੁਣ ਜ਼ਮਾਨਾ ਹੀ ਕੁਛ ਇਦਾਂ ਦਾ ਆ ਰਿਹਾ ਵਾ, ਮੋਬਾਈਲਾਂ ਤੇ ਸਾਰਾ ਕੁਝ ਅਵੇਲੇਬਲ ਆ, ਜਵਾਕ ਦੇਖਦੇ ਨੇ, ਦੇਖ ਕੇ ਉਹੀ ਚੀਜ਼ ਕਰਨ ਦੀ ਟਰਾਈ ਕਰਦੇ ਨੇ। ਜਦੋਂ ਟਰਾਈ ਕਰਦੇ ਆ, ਹੌਲੀ ਹੌਲੀ ਕਰਦੇ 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 ਜਦੋਂ ਉਹ ਆਪਦੀ ਏਜ ਦੇ ਵਿੱਚ ਆਉਂਦੇ, ਉਹਨਾਂ ਦਾ ਵਿਆਹ ਹੁੰਦਾ ਜਾਂ ਉਹ ਵਿਆਹ ਹੋਣ ਤੋਂ ਬਾਅਦ ਵੀ ਉਹ ਬਿਲਕੁਲ ਮਤਲਬ ਉਹਨਾਂ ਦਾ ਲਿੰਗ ਦੀ ਜਿਹੜੀ ਸ਼ਮਤਾ ਵਾ ਸੈਕਸ ਕਰਨ ਦੀ, ਬਿਲਕੁਲ ਡੈੱਡ ਹੋ ਜਾਂਦਾ ਕੰਮ। ਉਹਨਾਂ ਦੇ ਲਿੰਗ ਦੇ ਵਿੱਚ ਤਣਾਅ ਜਮਾ ਨਹੀਂ ਰਹਿੰਦਾ, ਨਾ ਉਹਨਾਂ ਦਾ ਟਾਈਮ ਲੱਗਦਾ, ਕਿਉਂਕਿ ਤੁਹਾਡੀਆਂ ਨਸਾਂ ਦੇ ਵਿੱਚ ਪਾਵਰ ਹੋਊਗੀ ਤਾਂ ਹੀ ਤੁਹਾਡੇ ਲਿੰਗ 'ਚ ਤਣਾਅ ਹੋਊਗਾ, ਤਾਂ ਹੀ ਤੁਹਾਡਾ ਟਾਈਮ ਜ਼ਿਆਦਾ ਲੱਗੂਗਾ। ਕਿਉਂਕਿ ਆਪਣਾ ਆਹ ਹਿੱਸਾ ਹੁੰਦਾ ਵਾ ਲਿੰਗ ਦਾ ਪਿੱਛੇ ਵਾਲਾ, ਜਿਹੜਾ ਆਪਣੇ ਵੀਰਜ ਨੂੰ ਹੋਲਡ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ ਵਾ। ਇੱਥੋਂ ਵੀਰਜ ਇੱਥੇ ਜਾਂਦਾ ਤਾਂ ਇੱਥੇ ਜਾ ਕੇ ਹੋਲਡ ਹੁੰਦਾ, ਫਿਰ ਟਾਈਮ ਵੱਧਦਾ ਵਾ। ਤੁਸੀਂ ਹੱਥ ਰੱਸੀ ਕਰ ਕਰਕੇ ਆਹ ਹਿੱਸੇ ਨੂੰ ਹੀ ਡੈੱਡ ਕਰਤਾ, ਤੁਸੀਂ ਆਪਦਾ ਹਿੱਸਾ ਆਹ ਬਿਲਕੁਲ ਡੈੱਡ ਕਰਤਾ। ਹਾਂ, ਹੱਥ ਰੱਸੀ ਤੁਸੀਂ ਕਰਨੀ ਆ, ਕੋਈ ਗੱਲ ਨਹੀਂ, ਉਹਦਾ ਇੱਕ ਤਰੀਕਾ ਹੁੰਦਾ ਵਾ। ਹਟਣਾ ਤਾਂ ਹੈ ਨਹੀਂ ਕਿਸੇ ਨੇ, ਜਿਹਨੂੰ ਅਸੀਂ ਕਹਿ ਦਈਏ ਵੀ ਹਟ ਜਾ ਯਾਰ। ਪਹਿਲੀ ਗੱਲ ਫਸਟ ਪ੍ਰਾਇਓਰਟੀ ਤਾਂ ਅਸੀਂ ਇਹ ਦਿੰਦੇ ਆ ਵੀ ਬੰਦਾ ਹੱਥ ਰੱਸੀ ਕਰਨੀ ਛੱਡ ਦੇਵੇ, ਨਾ ਕਰੇ, ਪਰ ਹਟਣਾ ਫੇਰ ਵੀ ਹੈ ਨਹੀਂ ਕਿਸੇ ਨੇ। ਜੇ ਤੁਸੀਂ ਨਹੀਂ ਹਟਣਾ ਤਾਂ ਤੁਹਾਡੇ ਲਈ ਮੈਂ ਇੱਕ ਆਪਸ਼ਨ ਦੇ ਦਿੰਦਾ ਵੀ ਤੁਸੀਂ ਉਹਨੂੰ ਕਰਨ ਦਾ ਇੱਕ ਤਰੀਕਾ ਅਪਣਾ ਲਓ, ਤੁਸੀਂ ਉਹ ਤਰੀਕੇ ਨਾਲ ਕਰ ਲਓ, ਤਾਂ ਜੋ ਲਾਈਫ ਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਜਿੰਨਾ ਮੁਸ਼ਕਲਾਂ ਦੇ ਨਾਲ ਅੱਜ ਕੱਲ੍ਹ ਸਾਡੇ ਕੋਲੇ ਮਰੀਜ਼ ਬਹੁਤ ਜ਼ਿਆਦਾ ਆਉਂਦੇ ਨੇ, ਬਹੁਤ ਜ਼ਿਆਦਾ ਪੇਸ਼ੈਂਟ ਜਿਹੜੇ ਹਤਾਸ਼ ਹੋ ਚੁੱਕੇ ਨੇ। ਆਹ ਦਵਾਈਆਂ ਅਸੀਂ ਇਹ ਬਣਾ ਰਹੇ ਹਾਂ, ਇਹ ਤੁਹਾਡਾ ਨੁਸਖਾ ਤਿਆਰ ਕਰ ਰਹੇ ਨੇ, ਇਹ ਉਹਨਾਂ ਨੂੰ ਹੀ ਲੋੜ ਪੈਂਦੀ ਹੈ ਜਿਨ੍ਹਾਂ ਨੂੰ ਬਿਮਾਰੀ ਆ। ਇਹ ਨੁਸਖਾ ਮੈਂ ਬਣਾ ਰਿਹਾ, ਉਹ ਇੱਕ ਵੀਰ ਆ ਸਾਡਾ, ਉਹ ਇਸ ਟਾਈਮ ਕੈਨੇਡਾ ਦੇ ਵਿੱਚ ਆ, ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਯਾਰ ਵੀ ਇੱਥੇ ਅਸੀਂ ਜਿੰਨੇ ਮੇਰੇ ਨਾਲ ਯੰਗ ਏਜ ਦੇ ਸੀ, ਕਹਿੰਦਾ ਜਦੋਂ ਮੈਂ ਸਕੂਲੇ ਪੜ੍ਹਦਾ ਹੁੰਦਾ ਸੀਗਾ, ਕਹਿੰਦਾ ਉਹਨਾਂ ਨੇ ਮੈਨੂੰ ਇੱਕ ਇਹ ਗੱਲ ਕਹਿਤੀ ਵੀ ਯਾਰ ਤੂੰ ਹੱਥ ਰੱਸੀ ਕਰੇਗਾ ਤਾਂ ਤੇਰੇ ਜਿਹੜਾ ਪੈਨਿਸ ਦਾ ਸਾਈਜ਼ ਆ ਉਹ ਵੱਧ ਜਾਊਗਾ। ਪਰ ਯਾਰ ਤੁਸੀਂ ਲੋਕਾਂ ਦੇ ਪਿੱਛੇ ਨਾ ਲੱਗਿਆ ਕਰੋ, ਜਿਹੜਾ ਤੁਹਾਨੂੰ ਮੱਤ ਦਿੰਦਾ ਹੁੰਦਾ ਉਹ ਆਪ ਸੈਕਸ ਦਾ ਮਰੀਜ਼ ਹੁੰਦਾ, ਸਾਡੇ ਕੋਲ ਹੀ ਆਉਂਦੇ ਆ ਉਹ ਜਿਹੇ ਦਵਾਈਆਂ ਲੈਣ। ਹਾਂ, ਉਹ ਕਈ ਐਦਾਂ ਦੇ ਵੀਰ ਨੇ ਜਿਹੜੇ ਹੱਥ ਰੱਸੀ ਕਰਨ ਕਰਕੇ ਕੀ ਕਹਿੰਦੇ ਉਹ ਡੈੱਡ ਨਹੀਂ ਹੁੰਦੇ, ਉਹਨਾਂ ਦੀ ਖੁਰਾਕ ਵਧੀਆ ਹੁੰਦੀ ਆ, ਉਹਨਾਂ ਨੂੰ ਇੱਕ ਤਰੀਕਾ ਪਤਾ ਹੁੰਦਾ ਉਹਦੇ ਕਰਨ ਦਾ, ਤੇ ਉਹ ਐਕਸਰਸਾਈਜ਼ ਵਗੈਰਾ, ਡਾਈਟ ਵਗੈਰਾ ਕੁਝ ਵਧੀਆ ਪਲਾਨ ਕਰਦੇ ਨੇ, ਵਧੀਆ ਚੀਜ਼ਾਂ ਲੈਂਦੇ ਨੇ, ਜਿਹਦੇ ਨਾਲ ਉਹਨਾਂ ਨੂੰ ਇਹ ਪ੍ਰੋਬਲਮ ਨਹੀਂ ਆਉਂਦੀ।
ਤੁਸੀਂ ਮੇਰੇ ਵੀਰ ਭਰਾ ਜਿੰਨੇ ਵੀ ਹੋ, ਜਿਹੜੇ ਇਸ ਚੀਜ਼ ਨਾਲ ਇਹ ਪ੍ਰੋਬਲਮ ਦੇ ਵਿੱਚੋਂ ਨਿਕਲ ਚੁੱਕੇ ਹੋ, ਤੁਹਾਡੇ ਅੱਗੇ ਜਵਾਕ ਨੇ ਜਾਂ ਜਿਨ੍ਹਾਂ ਦੇ ਜਵਾਕ ਹਜੇ ਛੋਟੇ ਨੇ, ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਉਹਨਾਂ ਨੂੰ ਇਹ ਚੀਜ਼ਾਂ ਤੁਸੀਂ ਆਪਦੇ ਦੋਸਤ ਬਣ ਕੇ ਜਾਂ ਫਰੈਂਡ ਬਣ ਕੇ ਆਪਦੇ ਬੱਚਿਆਂ ਨੂੰ ਇਹ ਚੀਜ਼ ਸਿਖਾਇਆ ਕਰੋ। ਤੁਸੀਂ ਸਿਖਾਓਗੇ ਤਾਂ ਹੀ ਉਹ ਸਿੱਖਣਗੇ, ਤੁਸੀਂ ਦੱਸੋਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ, ਕਿਉਂਕਿ ਸਮਾਜ ਦੇ ਵਿੱਚ ਤਾਂ ਗਲਤ ਸਿਖਾਉਣ ਵਾਲੇ ਬਹੁਤ ਨੇ ਤੇ ਬੱਚੇ ਗਲਤ ਪਾਸੇ ਨੂੰ ਅਟਰੈਕਟਿਵ ਜ਼ਿਆਦਾ ਹੁੰਦੇ ਨੇ, ਸਹੀ ਪਾਸੇ ਅਟਰੈਕਟਿਵ ਨਹੀਂ ਹੁੰਦੇ ਬੱਚੇ। ਵਧੀਆ ਮਾਂ-ਬਾਪ ਹੋਣ ਦੇ ਨਾਲ ਨਾਲ ਵਧੀਆ ਦੋਸਤ ਵੀ ਬਣ ਕੇ ਰਹੋ। ਮੈਂ ਇੱਕ ਚੀਜ਼ ਦੱਸਦਾ, ਜਿਹੜੀਆਂ ਭੈਣਾਂ ਨੇ ਉਹ ਆਪਦੀਆਂ ਧੀਆਂ ਦੀਆਂ ਸਹੇਲੀਆਂ ਬਣ ਕੇ ਰਿਹਾ ਕਰੋ, ਉਹਨਾਂ ਨੂੰ ਚੀਜ਼ਾਂ ਸਮਝਾਇਆ ਕਰੋ, ਉਹਨਾਂ ਨੂੰ ਸਿਖਾਇਆ ਕਰੋ। ਜਿਹੜੇ ਬੱਚਿਆਂ ਦੇ ਪਿਤਾ ਨੇ, ਜਿਨ੍ਹਾਂ ਦੇ ਮੁੰਡੇ ਨੇ, ਉਹਨਾਂ ਨੂੰ ਸਿਖਾਇਆ ਕਰੋ ਆਪਦੇ ਬੇਟੇ ਨੂੰ ਵੀ ਯਾਰ ਤੂੰ ਇਹੀ ਚੀਜ਼ ਤੇਰੇ ਲਈ ਗਲਤ ਆ, ਇਹ ਇੱਦਾਂ ਵਾ। ਦੇਖੋ, ਹਟਣਾ ਤਾਂ ਫੇਰ ਵੀ ਜਵਾਕ ਨੇ ਨਹੀਂ ਹੁੰਦਾ, ਕਹਿੰਦੇ ਨੇ ਵੀ ਮੱਛੀ ਪੱਥਰ ਚੱਟ ਕੇ ਹੀ ਮੁੜਦੀ ਆ, ਪਰ ਤੁਸੀਂ ਉਹਨੂੰ ਇੱਕ ਤਰੀਕਾ ਦੱਸ ਦਿਓ, ਉਹਦੇ ਦੋਸਤ ਬਣੋ, ਉਹਨੂੰ ਚੰਗੀ ਤਰ੍ਹਾਂ ਤੁਸੀਂ ਸਮਝਾਓ, ਕਿਉਂਕਿ ਤੁਸੀਂ ਆਪ ਕਈ ਇੱਦਾਂ ਦੇ ਵੀਰ ਭਰਾ ਨੇ ਜਿਹੜੇ ਬਿਮਾਰੀ ਦੇ ਵਿੱਚ ਆ ਗਏ ਨੇ, ਜਿਹੜੇ ਇਹ ਗੱਲ ਕਹਿੰਦੇ ਆ ਵੀ ਸਾਡੇ ਦੋ ਦੋ ਤਿੰਨ ਤਿੰਨ ਨਿਆਣੇ ਨੇ, ਸਾਡੇ ਬੱਚੇ ਨੇ ਦੋ ਦੋ ਤਿੰਨ ਤਿੰਨ, ਪਰ ਯਾਰ ਸਾਨੂੰ ਇਹ ਪ੍ਰੋਬਲਮ ਸ਼ੁਰੂ ਤੋਂ ਹੀ ਆ, ਇਹ ਹਟੀ ਨਹੀਂ ਪ੍ਰੋਬਲਮ, ਅਸੀਂ ਬਹੁਤ ਦਵਾਈਆਂ ਖਾਧੀਆਂ ਨੇ, ਅੱਕ ਚੁੱਕੇ ਨੇ ਦਵਾਈਆਂ ਖਾ ਖਾ ਕੇ, ਥੱਕ ਚੁੱਕੇ ਨੇ, ਬਥੇਰੀ ਜਗ੍ਹਾ ਉਹਨਾਂ ਨੇ ਧੱਕੇ ਖਾਧੇ ਨੇ। ਠੀਕ ਤੁਸੀਂ ਹੁਣ ਵੀ ਹੋ ਸਕਦੇ ਹੋ। ਇੱਕ ਤਰੀਕਾ ਹੁੰਦਾ ਦਵਾਈ ਨੂੰ ਬਣਾਉਣ ਦਾ, ਇੱਕ ਵਿਧੀ ਹੁੰਦੀ ਹੈ ਦਵਾਈ ਨੂੰ ਬਣਾਉਣ ਦੀ। ਆਹ ਨੁਸਖਾ ਮੈਂ ਅੱਜ ਲੈ ਕੇ ਆਇਆ, ਇੱਕ ਵੀਰ ਨੇ ਹੱਥ ਰੱਸੀ ਕਰਕੇ ਜਿਹਦੀਆਂ ਨਸਾਂ ਬਿਲਕੁਲ ਮਤਲਬ ਕਿ ਖਤਮ ਹੀ ਮੰਨ ਲਓ, ਬਲੱਡ ਸਰਕੂਲੇਸ਼ਨ ਚੱਲਦਾ ਨਹੀਂ ਉਹਦੀਆਂ ਨਸਾਂ ਦੇ ਵਿੱਚ। ਇਹ ਨੁਸਖਾ ਵੀਰ ਦਾ ਟਾਈਮ ਵੀ ਵਧਾਊਗਾ, ਵੀਰਜ ਗਾੜਾ ਵੀ ਕਰੂਗਾ ਤੇ ਉਹਦੇ ਨਸਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਵੀ ਚਲਾਊਗਾ। ਇਹਦੇ ਵਿੱਚ ਮੈਂ ਤੁੱਖ ਮਲੰਗਾ, ਤੁਲਸੀ ਦੇ ਬੀਜ, ਤਵਾਸੀਰ, ਜੈਫਲ, ਪਾਨ ਜੜ, ਬਾਹਮਣ ਲਾਲ, ਕੌਂਚ ਬੀਜ, ਗੰਡੋਏ, ਸਫੈਦ ਮੁਸਲੀ, ਇਹਦੇ ਵਿੱਚ ਮੈਂ ਤਾਂਬਾ ਭਸਮ ਪਾਊਂਗਾ। ਇਹ ਤਾਂਬਾ ਭਸਮ ਅਸੀਂ ਕਿਸੇ ਕੰਪਨੀ ਦੀ ਜ਼ਿਆਦਾ ਨਹੀਂ ਯੂਜ਼ ਕਰਦੇ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਤਾਂਬਾ ਭਸਮ ਵੀ ਆਪ ਬਣਾਈਏ। ਤਾਂਬਾ ਭਸਮ ਵੀ ਸਾਡੀ ਆਪ ਦੀ ਬਣਾਈ ਹੋਈ ਆ। ਇਹਦੀ ਵੀਡੀਓ ਵੀ ਤੁਹਾਡੇ ਮੈਂ ਲੈ ਕੇ ਆਉਂਗਾ, ਨਾਲ ਦੀ ਨਾਲ ਬਣਾਉਂਦੇ ਜਾਵਾਂਗੇ ਭਸਮਾਂ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਜਾਵਾਂਗੇ ਨਾਲ ਦੀ ਨਾਲ ਅੱਗੇ ਦੀ ਅੱਗੇ। ਤੁਸੀਂ ਦੇਖਿਓ, ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਦਿੰਦੇ ਜਾਵਾਂਗੇ। ਸਾਡਾ Sansaar Vaidya ਨਾਮ ਦਾ ਪੇਜ ਆ, ਇਹਨੂੰ ਤੁਸੀਂ ਫੋਲੋ ਕਰ ਲਓ। ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਮੇਰਾ ਪਤਾ ਨੋਟ ਕਰ ਲਓ, Pakhowal road, near Bhaiwala Gurdwara Sahib, Punjab national bank ਦੇ ਕੋਲੇ ਅਨਮੋਲ ਮਾਰਕੀਟ ਦੇ ਵਿੱਚ ਸਾਡਾ ਆਫਿਸ ਆ। ਤੁਸੀਂ ਜਦ ਮਰਜ਼ੀ ਆ ਕੇ ਮਿਲ ਸਕਦੇ ਹੋ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਕਈ ਲੋਕ ਮੇਰੀ ਵੀਡੀਓ ਚੱਕ ਕੇ ਬਹੁਤ ਜ਼ਿਆਦਾ ਦਾ ਮਿਸਯੂਜ਼ ਕਰਦੇ ਆ। ਹੱਥ ਜੋੜ ਕੇ ਬੇਨਤੀ ਆ, ਸਹੀ ਇਲਾਜ ਦਿਓ ਜੇ ਤੁਸੀਂ ਦੇਣਾ, ਕੋਈ ਨਹੀਂ ਵੀਡੀਓ ਚਲਾਉਣ ਨੂੰ ਕੋਈ ਗੱਲ ਨਹੀਂ, ਤੁਸੀਂ ਇਲਾਜ ਸਹੀ ਦਿਓ ਯਾਰ, ਬੰਦੇ ਠੀਕ ਹੋਣੇ ਚਾਹੀਦੇ ਨੇ। ਤੁਹਾਨੂੰ ਸਾਰਿਆਂ ਨੂੰ ਮੈਂ ਨੁਸਖਾ ਦਿਖਾਤਾ, ਇਹਨੂੰ ਬਣਾਉਣ ਦੀ ਵਿਧੀ ਹੈਗੀ ਆ ਵੀ ਇਹਨੂੰ ਸਾਰੇ ਨੂੰ ਤੁਸੀਂ ਕੱਪੜ ਛਾਣ ਕਰਕੇ ਛੇ ਤੋਂ ਸੱਤ ਦਿਨ ਰੋਜ਼ ਰਾਤ ਨੂੰ ਦੋ ਦੋ ਘੰਟੇ ਇਹਨੂੰ ਰਗੜਨਾ ਵਾ, ਧੁੱਪੇ ਨਹੀਂ ਰਗੜਨਾ, ਚੰਦ ਦੀ ਚਾਨਣੀ ਦੇ ਵਿੱਚ ਰਗੜਨਾ। ਇਹਨੂੰ ਰਗੜ ਕੇ, ਕਿਉਂਕਿ ਮੌਸਮ ਥੋੜਾ ਗਰਮੀ ਦਾ ਵਾ, ਜ਼ਿਆਦਾਤਰ ਜੜੀ ਬੂਟੀਆਂ ਗਰਮੀ ਹੁੰਦੀਆਂ ਨੇ, ਪਰ ਇਹਨੂੰ ਛੇ ਸੱਤ ਦਿਨ ਰਗੜੋਗੇ ਤਾਂ ਇਹ ਠੰਡੀ ਤਸੀਰ ਦੇ ਵਿੱਚ ਆ ਜਾਊਗਾ ਤੇ ਤੁਸੀਂ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਕੱਚੀ ਲੱਸੀ ਨਾਲ ਇਹਦਾ ਇਸਤੇਮਾਲ ਕਰਨਾ ਵਾ। ਬਾਕੀ ਜਿਹੜੇ ਵੀਰ ਭਰਾ ਨੂੰ ਪ੍ਰੋਬਲਮ ਹੈਗੀ ਆ, ਨਹੀਂ ਤਿਆਰ ਕਰ ਸਕਦੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ।